ਅੱਜ ਤੋਂ 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। ਇਸ ਟਾਈਮ ਮੇਰੇ ਕੋਲ ਦੋ ਗੱਡੀਆਂ ਨੇ, ਦੋ ਮੇਰੇ ਮਕਾਨ ਆ ਆਪਦੇ। ਬਾਬੇ ਦੀ ਕਿਰਪਾ ਨਾਲ ਕਾਰੋਬਾਰ ਸੈੱਟ ਆ। ਜਿਹੜੀ ਮਾਨਤਾ ਅਸੀਂ ਦਿਲੋਂ ਕਹਿ ਦਈਏ ਵੀ ਸੁੱਖ ਲਈਏ ਵੀ ਬਾਬਾ ਦੀਪ ਸਿੰਘ ਸ਼ਹੀਦਾਂ ਸਾਡਾ ਆਹ ਕੰਮ ਕਰਦੇ, ਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਜੀ ਬਿਲਕੁਲ ਕਲੀਅਰ ਸਾਡਾ ਕੰਮ ਕਰਦੇ।
ਕਿੰਨਾ ਕੁ ਆਨੰਦ ਮਹਿਸੂਸ ਹੁੰਦਾ ਹੈ?
ਬਹੁਤ ਆਨੰਦ ਮਿਲਦਾ ਜੀ। ਆਹ ਦੇਖੋ ਹੁਣ ਘਰ ਦੇ ਬੈਠੇ ਆ, ਹੁਣ ਆ ਕੇ ਲੱਸੀ ਛਬੀਲ ਲੱਗੀਆਂ, ਸਾਰਾ ਕੁਝ ਲੱਗਿਆ ਆ, ਹਵਾ ਚੱਲਦੀ ਆ, ਪੱਖੀਆਂ ਚੱਲਦੇ ਆ, ਬਹੁਤ ਮਾਲਕ ਦੀ ਕਿਰਪਾ ਬਹੁਤ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਨਹੀਂ ਜੀ, ਬਹੁਤ ਜ਼ਿਆਦਾ ਹੋ ਗਿਆ ਹੁਣ, ਬਹੁਤ ਵਧੀਆ ਹੋ ਗਿਆ। ਹੁਣ ਕੋਈ ਧੱਕਾ ਨਹੀਂ, ਬਿਲਕੁਲ ਕੋਈ ਰੌਲਾ ਨਹੀਂਗਾ। ਤੁਸੀਂ ਇਹ ਦੇਖ ਲਓ ਵੀ ਇੰਨੀ ਦੁਨੀਆ ਵਾ, ਤੁਸੀਂ ਮੈਨੂੰ ਇਹ ਦੱਸ ਦਿਓ ਸ਼ੋਰ ਹੈਗਾ ਵਾ? ਸ਼ੋਰ ਤਾਂ ਹੈ ਹੀ ਨਹੀਂ ਕਿਤੇ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਉਹ ਸ਼ੁਕਰਾਨਾ ਆਪਣੀ ਜ਼ਿੰਦਗੀ ਵਾਰ ਕੇ ਉਦੋਂ ਵੀ ਜ਼ਿਆਦਾ ਸ਼ੁਕਰਾਨਾ ਕਰਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਸਾਨੂੰ ਜੀ ਹੋਈ ਗਏ 17 18 ਸਾਲ ਹੋ ਗਏ ਜੀ।
17 18 ਸਾਲ ਹੋ ਗਏ।
ਬਹੁਤ ਕੁਝ ਬਦਲ ਗਿਆ ਜੀ ਇੱਥੇ, ਬਹੁਤ ਕੁਝ ਬਦਲ ਗਿਆ। ਬਾਬਾ ਦੀਪ ਸਿੰਘ ਸ਼ਹੀਦਾਂ ਨੇ ਬਹੁਤ ਬਹੁਤ ਕੁਝ ਬਦਲਤਾ। ਇਹ ਦੇਖੋ ਤੁਸੀਂ 5 ਮਿੰਟ ਨਹੀਂ ਧੁੱਪ ਦੇ ਵਿੱਚ ਖੜ ਸਕਦੇ ਜਾਂ ਅੱਧਾ ਘੰਟਾ ਨਹੀਂ ਖੜ ਸਕਦੇ, ਤੇ 5 5 6 6 ਘੰਟੇ ਬਿਲਕੁਲ ਲਾਈਨ ਦੇ ਵਿੱਚ ਲੱਗ ਕੇ ਗੁਰੂ ਮਹਾਰਾਜ ਦਾ ਸਵਾਗਤ ਕਰਦੇ ਆ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ। ਤੁਹਾਡੀ ਕੋਈ ਹੋਈ ਹੋਵੇ, ਸਾਂਝੀ ਕਰੋਗੇ ਸਾਡੇ ਨਾਲ?
ਬੜੀਆਂ ਜੀ ਮਾਨਤਾ ਪੂਰੀ ਆਉਂਦੀ ਹੈ, ਬਹੁਤ ਮਾਨਤਾ।
ਸਾਂਝੀ ਕਰਦੇ ਹੋ?
ਹਾਂ ਜੀ, ਕਰਾਂਗੇ। ਜਿਹੜੀ ਮਾਨਤਾ ਅਸੀਂ ਦਿਲੋਂ ਕਹਿ ਦਈਏ ਵੀ ਸੁੱਖ ਲਈਏ ਵੀ ਬਾਬਾ ਦੀਪ ਸਿੰਘ ਸ਼ਹੀਦਾਂ ਸਾਡਾ ਆਹ ਕੰਮ ਕਰਦੇ, ਤਾਂ ਬਾਬਾ ਦੀਪ ਸਿੰਘ ਸ਼ਹੀਦਾਂ ਜੀ ਬਿਲਕੁਲ ਕਲੀਅਰ ਸਾਡਾ ਕੰਮ ਕਰਦੇ। ਜੋ ਮਰਜ਼ੀ ਮੰਗ ਲਈਏ ਅਸੀਂ, ਸਾਨੂੰ ਮਿਲ ਜਾਂਦਾ।
ਠੀਕ ਹੈ।
ਅੱਜ ਤੋਂ 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। 33 ਸਾਲ ਮੇਰੇ ਕੋਲ ਕੁਝ ਨਹੀਂ ਸੀਗਾ। ਇਸ ਟਾਈਮ ਮੇਰੇ ਕੋਲ ਦੋ ਗੱਡੀਆਂ ਨੇ, ਦੋ ਮੇਰੇ ਮਕਾਨ ਆ ਆਪਦੇ। ਬਾਬੇ ਦੀ ਕਿਰਪਾ ਨਾਲ ਕਾਰੋਬਾਰ ਸੈੱਟ ਆ। ਸ਼ੁਕਰ ਕਰਦੇ ਪਰਮਾਤਮਾ ਦਾ। ਸ਼ੁਕਰਾਨਾ।
ਕਿੰਨਾ ਕੁ ਆਨੰਦ ਮਹਿਸੂਸ ਹੁੰਦਾ ਹੈ?
ਬਹੁਤ ਆਨੰਦ ਮਿਲਦਾ ਜੀ। ਆਹ ਦੇਖੋ ਹੁਣ ਘਰ ਦੇ ਬੈਠੇ ਆ, ਹੁਣ ਆ ਕੇ ਲੱਸੀ ਛਬੀਲ ਲੱਗੀਆਂ, ਸਾਰਾ ਕੁਝ ਲੱਗਿਆ ਆ, ਹਵਾ ਚੱਲਦੀ ਆ, ਪੱਖੀਆਂ ਚੱਲਦੇ ਆ, ਬਹੁਤ ਮਾਲਕ ਦੀ ਕਿਰਪਾ ਜੀ ਬਹੁਤ।
ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਨਹੀਂ ਜੀ, ਬਹੁਤ ਜ਼ਿਆਦਾ ਹੋ ਗਿਆ ਹੁਣ, ਬਹੁਤ ਵਧੀਆ ਹੋ ਗਿਆ। ਹੁਣ ਕੋਈ ਧੱਕਾ ਨਹੀਂ, ਬਿਲਕੁਲ ਕੋਈ ਰੌਲਾ ਨਹੀਂਗਾ। ਤੁਸੀਂ ਇਹ ਦੇਖ ਲਓ ਵੀ ਇੰਨੀ ਦੁਨੀਆ ਵਾ, ਤੁਸੀਂ ਮੈਨੂੰ ਇਹ ਦੱਸ ਦਿਓ ਸ਼ੋਰ ਹੈਗਾ ਵਾ? ਸ਼ੋਰ ਤਾਂ ਹੈ ਹੀ ਨਹੀਂ ਕਿਤੇ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਉਹ ਸ਼ੁਕਰਾਨਾ ਆਪਣੀ ਜ਼ਿੰਦਗੀ ਵਾਰ ਕੇ ਉਦੋਂ ਵੀ ਜ਼ਿਆਦਾ ਸ਼ੁਕਰਾਨਾ ਕਰਦੇ ਜੀ, ਉਹ ਸ਼ੁਕਰਾਨਾ ਕਰਦੇ ਆ ਮਾਲਕ ਦਾ।
ਤੇ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਬਿਲਕੁਲ ਹੀ ਕਹੀਦਾ ਮਾਲਕ ਦਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ ਵਾ। ਜਿਹੜੇ ਵਿਚਾਰੇ ਦੁਖੀ ਬੈਠੇ ਆ, ਗੁਰੂ ਪਰਮਾਤਮਾ ਦਾ ਨਾਮ ਲੈਣਗੇ ਤਾਂ ਦੁੱਖ ਸਾਰੇ ਟੁੱਟ ਜਾਣਗੇ। ਇੱਥੇ ਦੁੱਖ ਟੁੱਟਣੇ ਆ, ਇੱਥੇ ਦੁੱਖ ਟੁੱਟ ਜਾਣਗੇ ਸਾਰੇ। ਨਾਲ ਕੁਛ ਨਹੀਂ ਜਾਣਾ, ਪਰਮਾਤਮਾ ਦਾ ਨਾਮ ਜਾਣਾ, ਕੁਛ ਨਹੀਂ ਨਾਲ ਜਾਣਾ, ਮਾਲਕ ਦਾ ਨਾਮ ਜਾਣਾ। ਵਾਹਿਗੁਰੂ ਜੀ ਕਾ ਖਾਲਸਾ।